ਸਤਿ ਸ੍ਰੀ ਅਕਾਲ ਦੋਸਤੋ, agriculture farming ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਆਪ ਜੀ ਨੂੰ ਪਤਾ ਹੈ, ਇਸ ਚੈਨਲ ਦੇ ਉੱਪਰ ਅਸੀਂ ਖੇਤੀਬਾੜੀ ਕਿੱਤੇ ਦੇ ਨਾਲ ਜੁੜੀਆਂ ਜਿਹੜੀਆਂ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਇਹ ਵੀਡੀਓ ਸਿਰਫ ਤੁਹਾਡੇ ਨਾਲ ਜਿਹੜੀ ਗੱਲਬਾਤ ਸਾਂਝੀ ਕਰਨ ਦੇ ਲਈ ਬਣਾ ਰਹੇ ਹਾਂ। ਕਿਸਾਨ ਦੋਸਤੋ, ਆਪਣੇ ਕੋਲ ਥੋੜ੍ਹੀ ਜਗ੍ਹਾ ਜਿਹੜੀ ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਦੋ ਤਿੰਨ ਸਾਲਾਂ ਤੋਂ ਜਿਹੜੀ ਆਪਾਂ ਘਰ ਦੀ ਖੇਤੀਬਾੜੀ ਦੇ ਲਈ, ਜਿਹੜੀ ਕਿ ਸਬਜ਼ੀ ਬਾੜੀ ਦੇ ਲਈ ਜਗ੍ਹਾ ਤਿਆਰ ਕਰੀ ਹੋਈ ਹੈ, ਜਿਸ ਦੇ ਵਿੱਚ ਆਪਾਂ ਸਾਰੀ ਆਪਣੀ ਜਿਹੜੀ ਪਸ਼ੂਆਂ ਦੀ ਰਹਿੰਦ ਖੂੰਹਦ ਖਾਦ ਹੁੰਦੀ ਹੈ, ਇਸੇ ਜਗ੍ਹਾ ਦੇ ਵਿੱਚ ਜਿਹੜੀ ਸਾਰੀ ਆਪਾਂ ਪਾ ਦਿੰਦੇ ਹਾਂ। ਦੂਸਰੇ ਖੇਤ ਦੇ ਵਿੱਚ ਜਿਹੜੀ ਆਪਾਂ ਉਹ ਨਹੀਂ ਪਾਉਂਦੇ, ਕਿਉਂਕਿ ਸਾਰੀ ਆ ਜਿਹੜੀ ਇਹ ਇੰਨੇ ਕੁ ਥਾਂ ਦੇ ਵਿੱਚ ਜਿਹੜੀ ਦੋ ਵਿੱਘੇ ਵਾਹਣ ਆ, ਉਹਦੇ ਵਿੱਚ ਹੀ ਪਾ ਦਿੰਦੇ ਹਾਂ। ਉਸੇ ਵਿੱਚ ਹੀ ਜਿਹੜੇ ਹਰਾ ਚਾਰਾ ਜਿਹੜਾ ਬੀਜਦੇ ਹਾਂ ਅਤੇ ਜਿਹੜੀਆਂ ਘਰ ਦੇ ਲਈ ਆਪਾਂ ਸਬਜ਼ੀਆਂ ਬਣਾਉਂਦੇ ਹਾਂ, ਉਹ ਬਾੜੀਆਂ ਵੀ ਜਿਹੜੀ ਆਪਾਂ ਇਸੇ ਜ਼ਮੀਨ ਦੇ ਵਿੱਚ ਬੀਜਦੇ ਆਉਂਦੇ ਹਾਂ। ਇਸ ਜ਼ਮੀਨ ਦੇ ਵਿੱਚ ਨਾ ਤਾਂ ਆਪਾਂ ਜਿਹੜੀ ਝੋਨੇ ਦੀ ਫਸਲ ਕਰਦੇ ਹਾਂ, ਕਿਉਂਕਿ ਝੋਨੇ ਦੇ ਵਿੱਚ ਜਿਹੜੀਆਂ ਇਨਸੈਕਟੀਸਾਈਡ ਦਵਾਈਆਂ ਜਿਹੜੀਆਂ ਜ਼ਿਆਦਾ ਵਰਤਣੀਆਂ ਆਪਾਂ ਨੂੰ ਜਿਹੜੀਆਂ ਪੈਂਦੀਆਂ ਨੇ, ਅਤੇ ਜੋ ਗ੍ਰੈਨੂਅਲ ਜਿਹੜੀਆਂ ਗ੍ਰੈਨੂਅਲ ਫਾਰਮ ਦੇ ਵਿੱਚ ਹੁੰਦੀਆਂ ਨੇ ਜ਼ਹਿਰਾਂ, ਉਹ ਵੀ ਆਪਾਂ ਨੂੰ ਵਿੱਚ ਵਰਤਣੀਆਂ ਪੈ ਜਾਂਦੀਆਂ ਨੇ, ਜੋ ਕਿ ਜ਼ਮੀਨ ਦੇ ਵਿੱਚ ਜਿਹੜੀਆਂ ਰਲ ਜਾਂਦੀਆਂ ਨੇ। ਸੋ ਇਸੇ ਲਈ ਆਪਾਂ ਇਹ ਸਿਰਫ ਜਿਹੜਾ ਸਬਜ਼ੀ ਬਾੜੀ ਦੇ ਲਈ ਜਾਂ ਸਿਰਫ ਜਿਹੜੀ ਪਸ਼ੂਆਂ ਦਾ ਕੁਝ ਚਾਰਾ ਬੀਜ ਲੈਂਦੇ ਹਾਂ, ਜੇ ਜੋ ਬਾਕੀ ਜਿਹੜੀ ਜ਼ਮੀਨ ਬਚਦੀ ਹੈ। ਸੋ ਇਸ ਵਾਰ ਆਪਾਂ ਇੱਕ ਨਵਾਂ ਉਪਰਾਲਾ ਜਿਹੜਾ ਕਰਨ ਦੀ ਸੋਚੀ ਹੈ। ਇਸ ਦੇ ਵਿੱਚ ਆਪਾਂ ਨੇ ਜਿਹੜੀ ਆ ਔਰਗੈਨਿਕ ਪਿਆਜ਼ ਤਿਆਰ ਕਰਨ ਬਾਰੇ ਜਿਹੜੀ ਆਪਾਂ ਇਸ ਵਾਰ ਸੋਚਿਆ। ਸੋ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਸ ਵਾਰ ਵੀ ਆਪਾਂ ਜਿਹੜੀ ਰੂੜੀ ਦੀ ਖਾਦ ਇਸ ਜ਼ਮੀਨ ਦੇ ਵਿੱਚ ਜਿਹੜੀ ਸਾਰੀ ਜਿਹੜੀ ਪਾ ਕੇ ਚੰਗੀ ਤਰ੍ਹਾਂ ਇਹਦੀ ਵਹਾਈ ਕਰਕੇ ਹਲਾਂ ਨਾਲ ਅਤੇ ਉਸ ਤੋਂ ਬਾਅਦ ਰੂਟਾਵੀਟਰ ਨਾਲ ਚੰਗੀ ਤਰ੍ਹਾਂ ਜਿਹੜੀ ਇਹਦੀ ਮਿਕਸਿੰਗ ਕਰਕੇ ਅਤੇ ਇਸ ਤਰ੍ਹਾਂ ਆਪਾਂ ਜਿਹੜੇ ਬੈੱਡ ਆਪਾਂ ਬਣਾ ਲਏ ਨੇ ਜਿੰਦਰੇ ਦੇ ਨਾਲ, ਹੱਥਾਂ ਵਾਲੀ ਜਿੰਦਰੀ ਦੇ ਨਾਲ, ਅਤੇ ਬਹੁਤ ਹੀ ਸੋਹਣੇ ਜਿਹੜੇ ਤੁਹਾਨੂੰ ਜਿੱਦਾਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਬੈੱਡ ਜਿਹੜੇ ਆਪਣੇ ਤਿਆਰ ਹੋ ਗਏ। ਸੋ ਇਸ ਦੇ ਉੱਪਰ ਜਿਹੜੀ ਆਪਾਂ ਪਿਆਜ਼ ਦੀ ਪਨੀਰੀ ਆਪਾਂ ਲਗਾ ਰਹੇ ਹਾਂ। ਇਸ ਜ਼ਮੀਨ ਨੂੰ ਆਪਾਂ ਜਿਹੜੀ ਆ ਦੇਸੀ ਰੂੜੀ ਦੀ ਖਾਦ ਦੀ ਕਦੇ ਵੀ ਕੋਈ ਘਾਟ ਨਹੀਂ ਛੱਡੀ। ਜਿਵੇਂ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਹੈ ਕਿ ਤਿੰਨ ਸਾਲਾਂ ਤੋਂ ਆਪਾਂ ਇਹਦੇ ਵਿੱਚ ਜਿਹੜੀ ਕਾਫੀ ਕਾਫੀ ਮਾਤਰਾ ਦੇ ਵਿੱਚ ਜਿਹੜੀ ਰੂੜੀ ਦੀ ਖਾਦ ਆ ਉਹ ਆਪਾਂ ਪਾ ਦਿੰਦੇ ਹਾਂ, ਅਤੇ ਪਿਆਜ਼ ਲਾਉਣ ਤੋਂ ਪਹਿਲਾਂ ਵੀ ਆਪਾਂ ਜਿਹੜੀ ਰੂੜੀ ਦੀ ਖਾਦ ਆਪਾਂ ਇਹਦੇ ਵਿੱਚ ਹੁਣ ਪਾ ਦਿੱਤੀ ਹੈ, ਚੰਗੀ ਤਰ੍ਹਾਂ ਵਹਾਈ ਕਰਕੇ ਮਿਕਸਿੰਗ ਕਰ ਦਿੱਤੀ ਹੈ। ਸੋ ਇਹ ਆਪਣਾ ਇੱਕ ਸ਼ੌਂਕ ਸੀਗਾ ਕਿ ਔਰਗੈਨਿਕ ਜਿਹੜੀ ਆਪਾਂ ਸਬਜ਼ੀਆਂ ਜਾਂ ਜਿਹੜੀ ਆਪਣੀ ਘਰ ਖਾਤਰ ਖਾਣ ਵਾਲੀ ਕਣਕ ਆਪਾਂ ਤਿਆਰ ਕਰੀਏ।
ਸੋ ਇਸ ਵਾਰ ਆਪਾਂ ਔਰਗੈਨਿਕ ਕਣਕ ਵੀ ਜਿਹੜੀ ਬੀਜ ਦਿੱਤੀ ਆ, ਜੋ ਕਿ ਆਪਣੇ ਘਰ ਖਾਣ ਖਾਤਰ ਲਈ ਆਪਣੇ ਜੋਗੀ ਜਿਹੜੀ ਜ਼ਮੀਨ ਦੇ ਵਿੱਚ, ਉੱਥੇ ਵੀ ਆਪਾਂ ਜਿਹੜਾ ਰੂੜੀ ਦੇ ਰੇਹ ਦੀ ਹੀ ਵਰਤੋਂ ਕੀਤੀ ਆ। ਬਿਲਕੁਲ ਵੀ ਜਿਹੜਾ ਉਹਨੂੰ ਯੂਰੀਆ ਜਿਹੜਾ ਉਹਦੇ ਵਿੱਚ ਬਿਲਕੁਲ ਵੀ ਨਹੀਂ ਪਾਇਆ ਗਿਆ। ਜਿਵੇਂ ਕਿ ਤੁਹਾਨੂੰ ਦੱਸਿਆ, ਆਪਾਂ ਇਸ ਜ਼ਮੀਨ ਦੇ ਵਿੱਚ ਪਹਿਲਾਂ ਆਪਣੇ ਘਰ ਦੇ ਲਈ ਜਿਹੜੀ ਸਾਰੀ ਜਿਹੜੀ ਸਬਜ਼ੀ ਬਾੜੀ ਇਸੇ ਦੇ ਵਿੱਚ ਔਰਗੈਨਿਕ ਹੀ ਤਿਆਰ ਕਰਦੇ ਸੀ। ਸੋ ਇਸ ਤੋਂ ਇਲਾਵਾ ਇਸ ਵਾਰ ਆਪਾਂ ਹਟ ਕੇ ਥੋੜ੍ਹਾ ਜਿਹੜਾ ਔਰਗੈਨਿਕ ਪਿਆਜ਼ ਤਿਆਰ ਕਰਨ ਬਾਰੇ ਜਿਹੜੀ ਆਪਾਂ ਸੋਚੀ, ਸੋ ਥੋੜ੍ਹੀ ਆਪਾਂ ਜਿਹੜੀ ਕੋਸ਼ਿਸ਼ ਕਰੀ ਆ ਇਸ ਵਾਰ ਪਹਿਲੀ ਵਾਰ ਕਿ ਔਰਗੈਨਿਕ ਪਿਆਜ਼ ਕੁਝ ਜਿਹੜਾ ਵੇਚਣ ਦੇ ਲਈ ਵੀ ਥੋੜ੍ਹਾ ਜਿਹੜਾ ਤਿਆਰ ਕਰਕੇ ਆਪਾਂ ਦੇਖਣਾ ਆ, ਕਿਉਂਕਿ ਜਿਹੜਾ ਪਹਿਲਾਂ ਆਪਾਂ ਘਰ ਦੇ ਲਈ ਔਰਗੈਨਿਕ ਪਿਆਜ਼ ਚੰਗੀ ਤਰ੍ਹਾਂ ਜਿਹੜੀ ਰੂੜੀ ਦੀ ਖਾਦ ਪਾ ਕੇ ਬਿਜਾਈ ਕਰਦੇ ਸੀ ਅਤੇ ਉਹਦੀ ਲਵਾਈ ਕਰਦੇ ਸੀਗੇ, ਅਤੇ ਉਹ ਜਿਹੜਾ ਇੱਕ ਵਧੀਆ ਜਿਹੜੀ ਗਰੋਥ ਵੀ ਉਹਦੀ ਵਧੀਆ ਦੇਖਣ ਨੂੰ ਮਿਲਦੀ ਤੀ ਅਤੇ ਪਿਆਜ਼ ਵੀ ਜਿਹੜਾ ਵਧੀਆ ਜਿਹੜਾ ਜ਼ਹਿਰ ਮੁਕਤ ਤਿਆਰ ਹੁੰਦਾ ਤੀ, ਉਹਦਾ ਸਾਇਜ਼ ਵੀ ਜਿਹੜਾ ਵਧੀਆ ਤਿਆਰ ਹੁੰਦਾ ਸੀ। ਕਿਉਂਕਿ ਦੋਸਤੋ, ਜੇਕਰ ਤੁਸੀਂ ਔਰਗੈਨਿਕ ਪਿਆਜ਼ ਆ ਜਿਹੜਾ ਤਿਆਰ ਕਰਨਾ ਚਾਹੁੰਦੇ ਹੋ, ਤਾਂ ਉਹਦੇ ਵਿੱਚ ਆਪਾਂ ਨੂੰ ਜਿਹੜੀ ਥੋੜ੍ਹੀ ਇੱਕ ਦੋ ਵਾਰ ਜਿਹੜੀ ਗੋਡੀ ਜ਼ਰੂਰ ਕਰਨੀ ਪੈਂਦੀ ਹੈ। ਰੂੜੀ ਦੀ ਖਾਦ ਦੇ ਨਾਲ ਜਿਹੜਾ ਪਿਆਜ਼ ਔਰਗੈਨਿਕ ਇੱਕ ਵਧੀਆ ਤਿਆਰ ਹੋ ਜਾਂਦਾ ਏ। ਵਿੱਚ ਮੇਰੇ ਕਿਸਾਨ ਵੀਰ ਹੁੰਦੇ ਨੇ ਜਿਹੜੇ ਔਰਗੈਨਿਕ ਜਿਹੜੀ ਖੇਤੀ ਨੂੰ ਬਿਲਕੁਲ ਵੀ ਕੋਈ ਜਿਹੜਾ ਜ਼ਰੂਰੀ ਨਹੀਂ ਸਮਝਦੇ, ਕਿਉਂਕਿ ਇਹਦੇ ਵਿੱਚ ਜਿਹੜੀ ਥੋੜ੍ਹੀ ਜ਼ਿਆਦਾ ਮਿਹਨਤ ਦੀ ਲੋੜ ਪੈਂਦੀ ਹੈ। ਇਹ ਔਰਗੈਨਿਕ ਖੇਤੀ ਕਰਨਾ ਜਿਹੜਾ ਬਹੁਤ ਹੀ ਚੰਗਾ ਕੰਮ ਆ, ਕੋਈ ਮਾੜਾ ਕੰਮ ਨਹੀਂ, ਪਰ ਇਹਦੇ ਵਿੱਚ ਜਿਹੜੀ ਮਿਹਨਤ ਜ਼ਿਆਦਾ ਲੱਗਦੀ ਹੈ, ਇਸ ਲਈ ਹਰ ਇੱਕ ਕਿਸਾਨ ਆ ਜਿਹੜਾ ਇਹਨੂੰ ਪਸੰਦ ਨਹੀਂ ਕਰਦਾ। ਵੀਡੀਓ ਦੇ ਵਿੱਚ ਚੱਲਦੇ ਚੱਲਦੇ ਆਪਾਂ ਤੁਹਾਨੂੰ ਵੀ ਦੱਸ ਦਈਏ ਦੋਸਤੋ, ਜੇਕਰ ਤੁਸੀਂ ਵੀ ਜਿਹੜੀ ਆਪਣੇ ਘਰ ਦੇ ਲਈ ਥੋੜ੍ਹੀ ਬਹੁਤੀ ਔਰਗੈਨਿਕ ਪਿਆਜ਼ ਦੀ ਜਿਹੜੀ ਵਾੜੀ ਲਗਾਉਣਾ ਚਾਹੁੰਦੇ ਹੋ, ਕਿਉਂਕਿ ਥੋੜ੍ਹੀ ਬਹੁਤੀ ਆਪਣੇ ਘਰ ਦੇ ਲਈ ਔਰਗੈਨਿਕ ਫਲ ਸਬਜ਼ੀਆਂ ਜਿਹੜੀਆਂ ਤਿਆਰ ਕਰਨੀਆਂ ਕੋਈ ਜ਼ਿਆਦਾ ਮੁਸ਼ਕਲ ਦੀ ਗੱਲ ਨਹੀਂ ਹੁੰਦੀ। ਉਸ ਦੀ ਸਾਂਭ ਸੰਭਾਲ ਆਪਾਂ ਸੌਖੇ ਤਰੀਕੇ ਨਾਲ ਕਰ ਸਕਦੇ ਹਾਂ। ਇੱਕ ਅੱਧੀ ਵਾਰ ਜਿਹੜੀ ਗੋਡੀ ਵੀ ਆਪਾਂ ਜਿਹੜੀ ਨੋਰਮਲੀ ਕਰ ਲੈਂਦੇ ਹਾਂ। ਸੋ ਰੂੜੀ ਦੀ ਖਾਦ ਵੀ ਜਿਹੜੀ ਇੰਨੀ ਕੁ ਆਪਾਂ ਨੂੰ ਅਵੇਲੇਬਲ ਹੋ ਹੀ ਜਾਂਦੀ ਹੈ, ਅਕਸਰ ਆਪਣੇ ਕਿਸਾਨਾਂ ਦੇ ਕੋਲ ਜਿਹੜੀ ਰੂੜੀ ਦੀ ਖਾਦ ਤਾਂ ਅਵੇਲੇਬਲ ਹੁੰਦੀ ਹੀ ਹੈ। ਸੋ ਉਸ ਦੇ ਵਿੱਚ ਤੁਸੀਂ ਕੀ ਕਰਨਾ ਦੋਸਤੋ, ਆਪਣੇ ਘਰ ਦੇ ਲਈ ਜਿਹੜੀ ਪਿਆਜ਼ ਦੀ ਵਾੜੀ ਲਗਾਉਣ ਦੇ ਲਈ ਤੁਸੀਂ ਸਵਾ ਕੁਆਂਟਲ ਜਿਹੜੀ ਰੂੜੀ ਦੀ ਖਾਦ ਲੈਣੀ ਆ ਦੋਸਤੋ, ਉਹ ਤੁਸੀਂ ਇੱਕ ਮਰਲੇ ਦੇ ਹਿਸਾਬ ਨਾਲ ਲੈਣੀ ਹੈ। ਉਹ ਪਾ ਕੇ ਚੰਗੀ ਤਰ੍ਹਾਂ ਜਿਹੜੀ ਉਹਦੀ ਵਹਾਈ ਕਰਕੇ ਅਤੇ ਤੁਸੀਂ ਜਿਹੜੀ ਔਰਗੈਨਿਕ ਪਿਆਜ਼ ਦੀ ਜਿਹੜੀ ਵਾੜੀ ਆਪਣੀ ਤਿਆਰ ਕਰ ਸਕਦੇ ਹੋ। ਅਗਰ ਜੇਕਰ ਕੋਈ ਕਿਸਾਨ ਇਸ ਗੱਲ ਦੇ ਵਿੱਚ ਇੰਟਰਸਟਿਡ ਨਹੀਂ ਹੈ ਅਤੇ ਉਹ ਬਿਨਾਂ ਔਰਗੈਨਿਕ ਜਿਹੜੀ ਵਾੜੀ ਪਿਆਜ਼ ਦੀ ਲਗਾਉਣਾ ਚਾਹੁੰਦਾ, ਤਾਂ ਉਸ ਦੇ ਲਈ ਖਾਦ ਹੈ ਕਿਸਾਨ ਵੀਰੋ ਤਿੰਨ ਸੌ ਗ੍ਰਾਮ ਡਾਇਆ ਅਤੇ ਤਿੰਨ ਸੌ ਗ੍ਰਾਮ ਜਿਹੜੀ ਪੋਟਾਸ ਅਤੇ ਤਿੰਨ ਸੌ ਗ੍ਰਾਮ ਸਲਫਰ ਪ੍ਰਤੀ ਮਰਲੇ ਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਸੋ ਕੋਸ਼ਿਸ਼ ਕਰੋ ਕਿ ਆਪਾਂ ਖਾਣ ਦੇ ਲਈ ਤਾਂ ਸਿਰਫ ਔਰਗੈਨਿਕ ਹੀ ਤਿਆਰ ਕਰੋ।
ਅਗਰ ਤੁਸੀਂ ਪਿਆਜ਼ ਵੇਚਣ ਦੇ ਲਈ ਵੀ ਔਰਗੈਨਿਕ ਤਿਆਰ ਕਰ ਸਕਦੇ ਹੋ ਤਾਂ ਉਹ ਵੀ ਇੱਕ ਬਹੁਤ ਵਧੀਆ ਤੁਹਾਡਾ ਉਪਰਾਲਾ ਹੋਵੇਗਾ। ਸੋ ਇਹ ਇੱਕ ਤਰ੍ਹਾਂ ਦਾ ਆਪਾਂ ਇਹਨੂੰ ਪੁੰਨ ਵੀ ਕਹਿ ਸਕਦੇ ਹਾਂ, ਜੇਕਰ ਆਪਾਂ ਸਹੀ ਜਿਹੜੀਆਂ ਚੀਜ਼ਾਂ ਮਾਰਕੀਟ ਦੇ ਵਿੱਚ ਖਾਣ ਵਾਲੀਆਂ ਲੋਕਾਂ ਨੂੰ ਪ੍ਰਦਾਨ ਕਰਦੇ ਹਾਂ। ਪਰ ਹਾਂ, ਥੋੜ੍ਹੀ ਦਿੱਕਤ ਇਹ ਆਉਂਦੀ ਹੈ ਕਿਉਂਕਿ ਔਰਗੈਨਿਕ ਜਿਹੜੀਆਂ ਬਾੜੀਆਂ ਤਿਆਰ ਕਰਨ ਦੇ ਵਿੱਚ ਖੇਚਲਾ ਵੀ ਜ਼ਿਆਦਾ ਆਉਂਦੀ ਹੈ ਅਤੇ ਜਿਹੜਾ ਖਰਚ ਵੀ ਜ਼ਿਆਦਾ ਆਉਂਦਾ। ਸੋ ਉਸ ਦੇ ਵਿੱਚ ਜਿਹੜਾ ਰੂੜੀ ਦੀ ਖਾਦ ਵਗੈਰਾ ਜਿਹੜੀ ਜ਼ਿਆਦਾ ਮਾਤਰਾ ਦੇ ਵਿੱਚ ਪਾਉਣੀ ਪੈਂਦੀ ਹੈ ਅਤੇ ਉਹਦਾ ਝਾੜ ਜਿਹੜਾ ਘੱਟ ਹੁੰਦਾ ਅਤੇ ਉਹਦਾ ਜਿਹੜਾ ਕਿਸਾਨ ਨੂੰ ਅਕਸਰ ਉਹ ਸਹੀ ਹੈ ਜਿਹੜਾ ਮੁੱਲ ਬਾਜ਼ਾਰ ਦੇ ਵਿੱਚ ਨਹੀਂ ਮਿਲਦਾ। ਪਰ ਆਪਣੇ ਘਰ ਦੇ ਲਈ ਜਿਹੜੀ ਬਾੜੀ ਤਿਆਰ ਕਰਦੇ ਹਾਂ ਆਪਾਂ, ਤਾਂ ਕਿਸਾਨ ਨੂੰ ਤਾਂ ਬਿਲਕੁਲ ਹੀ ਚਾਹੀਦਾ ਹੈ ਕਿ ਉਹਨੂੰ ਜਿਹੜੀ ਆਪਣੇ ਘਰ ਦੀ ਬਾੜੇ ਦੀ ਲਈ ਜਿਹੜੀ ਔਰਗੈਨਿਕ ਜ਼ਮੀਨ ਤਿਆਰ ਕਰ ਲੈਣੀ ਚਾਹੀਦੀ ਹੈ ਰੂੜੀ ਦੀ ਖਾਦ ਦੇ ਨਾਲ, ਕਿਉਂਕਿ ਜੇਕਰ ਇੱਕ ਕਿਸਾਨ ਔਰਗੈਨਿਕ ਜਿਹੜੀਆਂ ਸਬਜ਼ੀਆਂ, ਜਿਹੜੀਆਂ ਖਾਣ ਪਾਣ ਪੀਣ ਵਾਲੀਆਂ ਆਪਣੀਆਂ ਚੀਜ਼ਾਂ ਉਹ ਨਹੀਂ ਉਗਾ ਸਕਦਾ, ਬਿਨਾਂ ਜਿਹੜੀਆਂ ਰੇਹਾਂ ਸਪਰੇਹਾਂ ਤੋਂ ਆਪਣੇ ਘਰ ਦੇ ਲਈ ਨਹੀਂ ਉਗਾ ਸਕਦਾ, ਤਾਂ ਫਿਰ ਹੋਰ ਤਾਂ ਜਿਹੜਾ ਲਾ ਲਓ ਵੀ ਦੁਨੀਆ ਦੇ ਵਿੱਚ ਕੋਈ ਵੀ ਜਿਹੜਾ ਇਨਸਾਨ ਆ ਉਹ ਜਿਹੜੀ ਸ਼ੁੱਧਤਾ ਵਾਲੀ ਚੀਜ਼ ਹੈ ਜਿਹੜੀ ਨਹੀਂ ਪ੍ਰਾਪਤ ਕਰ ਸਕਦਾ, ਕਿਉਂਕਿ ਜਦੋਂ ਇੱਕ ਕਿਸਾਨ ਹੀ ਨਹੀਂ ਆਪਦੇ ਲਈ ਤਿਆਰ ਕਰ ਸਕਦਾ ਔਰਗੈਨਿਕ, ਤਾਂ ਦੂਸਰੇ ਨੂੰ ਜਿਹੜੀ ਕਿੱਥੋਂ ਪ੍ਰਦਾਨ ਹੋ ਸਕਦੀ ਹੈ। ਅੱਜ ਕੱਲ੍ਹ ਦੇ ਸਮੇਂ ਵਿੱਚ ਬਿਮਾਰੀਆਂ ਬਹੁਤ ਜ਼ਿਆਦਾ ਵੱਧਦੀਆਂ ਜਾਂਦੀਆਂ ਨੇ। ਜਣੇ ਖਣੇ ਨੂੰ ਆਪਾਂ ਲਾ ਲਓ ਵੀ ਹਰ ਇੱਕ ਬਜ਼ੁਰਗ ਨੂੰ ਅਤੇ ਨੌਜਵਾਨ ਨੂੰ ਵੀ, ਹਰ ਇੱਕ ਨੂੰ ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਚੀਜ਼ਾਂ ਤੋਂ ਜਿਹੜਾ ਖਾਣ ਦੇ ਨਾਲ ਉਸਦਾ ਜਿਹੜਾ ਤੇਜ਼ਾਬ ਬਣੀ ਜਾਂਦਾ। ਸੋ ਘਰ ਦੇ ਵਿੱਚ ਕੋਈ ਵੀ ਜਿਹੜਾ ਜੀਅ ਅੱਜ ਕੱਲ੍ਹ ਹੈ ਜਿਸ ਨੂੰ ਜਿਹੜੀ ਕੋਈ ਨਾ ਕੋਈ ਪ੍ਰੋਬਲਮ ਨਹੀਂ ਹੁੰਦੀ, ਹਰ ਇੱਕ ਇਨਸਾਨ ਨੂੰ ਅੱਜ ਕੱਲ੍ਹ ਕੋਈ ਨਾ ਕੋਈ ਪ੍ਰੋਬਲਮ ਹੈ। ਇਹਦਾ ਇਹੀ ਕਾਰਨ ਹੈ ਕਿਉਂਕਿ ਜਿਹੜੀਆਂ ਅੱਜ ਕੱਲ੍ਹ ਔਰਗੈਨਿਕ ਚੀਜ਼ਾਂ ਨੇ ਬਿਲਕੁਲ ਖਤਮ ਹੋ ਚੁੱਕੀਆਂ ਨੇ। ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਸ਼ੁੱਧਤਾ ਵਾਲੀਆਂ ਚੀਜ਼ਾਂ ਆਪਾਂ ਨੂੰ ਪ੍ਰਾਪਤ ਹੁੰਦੀਆਂ ਸੀ, ਚਾਹੇ ਉਹਨਾਂ ਦਾ ਜਿਹੜਾ ਝਾੜ ਸੀ ਬਿਲਕੁਲ ਘੱਟ ਹੀ ਸੀ।
ਇਸੇ ਲਈ ਜੋ ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗ ਸੀਗੇ, ਜੋ ਅੱਜ ਕੱਲ੍ਹ ਬਿਮਾਰੀਆਂ ਚੱਲ ਰਹੀਆਂ ਨੇ, ਇਹਨਾਂ ਦਾ ਜਿਹੜਾ ਉਹ ਨਾਮ ਤੱਕ ਨਹੀਂ ਜਾਣਦੇ ਸੀਗੇ, ਕਿਉਂਕਿ ਉਹ ਜਿਹੜੀਆਂ ਚੀਜ਼ਾਂ ਖੁਰਾਕਾਂ ਖਾਂਦੇ ਸੀ ਉਹ ਸ਼ੁੱਧਤਾ ਵਾਲੀਆਂ ਹੁੰਦੀਆਂ ਸੀ, ਬਿਨਾਂ ਕੈਮੀਕਲਾਂ ਵਾਲੀਆਂ, ਕਿਉਂਕਿ ਉਦੋਂ ਜਿਹੜੀਆਂ ਇਹ ਰੇਹਾਂ ਸਪਰੇਹਾਂ ਦੀ ਵਰਤੋਂ ਜਿਹੜੀ ਨਹੀਂ ਕੀਤੀ ਜਾਂਦੀ ਸੀ ਜਾਂ ਨਾ ਮਾਤਰ ਹੀ ਜਿਹੜੀ ਕੀਤੀ ਜਾਂਦੀ ਸੀ। ਅੱਜ ਕੱਲ੍ਹ ਜਿਹੜੀਆਂ ਬਹੁਤ ਹੀ ਜ਼ਿਆਦਾ ਗ੍ਰੈਨੂਅਲ ਜਿਹੜੀਆਂ ਜ਼ਹਿਰਾਂ ਨੇ ਆਪਾਂ ਉਹ ਝੋਨੇ ਦੇ ਵਿੱਚ ਵਰਤਦੇ ਹਾਂ। ਝੋਨਾ ਲਾਉਣ ਦੇ ਕਾਰਨ ਵੀ ਆਪਾਂ ਜਿਹੜੀਆਂ ਬਹੁਤ ਜ਼ਿਆਦਾ ਦਵਾਈਆਂ ਜਿਹੜੀਆਂ ਜ਼ਹਿਰੀਲੀਆਂ ਆਪਣੀਆਂ ਜ਼ਮੀਨਾਂ ਦੇ ਵਿੱਚ ਵਰਤਣੀਆਂ ਜਿਹੜੀਆਂ ਸਟਾਰਟ ਕਰ ਚੁੱਕੇ ਹਾਂ।
ਸੋ ਜ਼ਿਆਦਾ ਆਪਣੀ ਜ਼ਮੀਨ ਦੇ ਵਿੱਚ ਕੈਮੀਕਲਾਂ ਦੀ ਵਰਤੋਂ ਕਰਨੀ ਆਪਣੀਆਂ ਜਿਹੜੀਆਂ ਇਹ ਬਿਮਾਰੀਆਂ ਦਾ ਜਿਹੜਾ ਕਾਰਨ ਬਣਦਾ ਜਾ ਰਿਹਾ।
ਜਦੋਂ ਫਸਲਾਂ ਨੂੰ ਬਿਮਾਰੀਆਂ ਪੈਂਦੀਆਂ ਨੇ ਤਾਂ ਕਿਸਾਨ ਦੀ ਵੀ ਜਿਹੜੀ ਮਜਬੂਰੀ ਬਣ ਜਾਂਦੀ ਹੈ ਉਹਨਾਂ ਜ਼ਹਿਰਾਂ ਨੂੰ ਵਰਤਣਾ। ਸੋ ਇਸੇ ਲਈ ਆਪਾਂ ਨੂੰ ਹਰ ਇੱਕ ਕਿਸਾਨ ਨੂੰ ਜਿਹੜੀ ਆਪਣੇ ਘਰ ਦੇ ਲਈ ਜਿਹੜੀ ਜੋ ਵੀ ਸਬਜ਼ੀ ਬਾੜੀ ਆਪਾਂ ਲਗਾਉਂਦੇ ਹਾਂ, ਉਹਦੇ ਲਈ ਇੱਕ ਥੋੜ੍ਹੀ ਮਾਤਰਾ ਦੇ ਵਿੱਚ ਜਿਹੜੀ ਜ਼ਮੀਨ ਲੋੜ ਅਨੁਸਾਰ ਆਪਾਂ ਨੂੰ ਔਰਗੈਨਿਕ ਤਿਆਰ ਕਰ ਲੈਣੀ ਚਾਹੀਦੀ ਹੈ। ਉਸ ਦੇ ਵਿੱਚ ਰੂੜੀ ਦੀ ਖਾਦ ਜਿਹੜੀ ਹਰ ਸਾਲ ਆਪਾਂ ਨੂੰ ਪਾ ਪਾ ਕੇ, ਸੋ ਉਹ ਆਪਾਂ ਨੂੰ ਘਰ ਦੇ ਲਈ ਜਿਹੜੀ ਰੱਖਣੀ ਚਾਹੀਦੀ ਹੈ। ਉਨੀ ਕੁ ਜ਼ਮੀਨ ਨੂੰ ਆਪਾਂ ਨੂੰ ਚਾਹੀਦਾ ਹੈ ਕਿ ਉਸ ਦੇ ਵਿੱਚ ਆਪਾਂ ਨਾ ਕੋਈ ਝੋਨਾ ਵਗੈਰਾ ਲਾਈਏ, ਨਾ ਹੀ ਕੋਈ ਜ਼ਹਿਰੀਲੀ ਜਿਹੜੀ ਸਪਰੇਅ ਦੀ ਆਪਾਂ ਕੋਈ ਜ਼ਹਿਰ ਦੀ ਆਪਾਂ ਵਰਤੋਂ ਕਰੀਏ। ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਜਿਹੜਾ ਇਹ ਆਪਾਂ ਇਸ ਵਾਰ ਔਰਗੈਨਿਕ ਪਿਆਜ਼ ਲਗਾਇਆ, ਸੋ ਇਸ ਦੇ ਵਿੱਚ ਆਪਾਂ ਬਿਲਕੁਲ ਵੀ ਜਿਹੜੀ ਸਟੈਂਪ ਦਵਾਈ ਦੀ ਸਪਰੇਅ ਜਿਹੜੀ ਨਹੀਂ ਕਰਨੀ, ਕਿਉਂਕਿ ਅਕਸਰ ਜਿਹੜੀ ਪਿਆਜ਼ ਦੇ ਵਿੱਚ ਜਦੋਂ ਪਿਆਜ਼ ਲਗਾ ਦਿੱਤਾ ਜਾਂਦਾ ਤਾਂ ਉਸ ਦੇ ਉੱਪਰ ਜਿਹੜੀ ਸਟੈਂਪ ਦਵਾਈ ਦੀ ਸਪਰੇਅ ਕੀਤੀ ਜਾਂਦੀ ਹੈ ਤਾਂ ਕਿ ਜਿਹੜੀ ਨਦੀਨ ਜਿਹੜੇ ਨਾ ਉੱਗਣ, ਦਸ ਪੰਦਰਾਂ ਦਿਨ ਤੱਕ ਜਿਹੜੇ ਨਦੀਨ ਆ ਜਿਹੜੇ ਕੰਟਰੋਲ ਦੇ ਵਿੱਚ ਰਹਿਣ। ਸੋ ਦੋਸਤੋ, ਜੇਕਰ ਤੁਸੀਂ ਵੀ ਔਰਗੈਨਿਕ ਪਿਆਜ਼ ਲਗਾ ਰਹੇ ਹੋ ਤਾਂ ਤੁਸੀਂ ਜਿਹੜੀ ਬਿਲਕੁਲ ਵੀ ਕਿਸੇ ਕੈਮੀਕਲ ਵਾਲੀ ਜਿਹੜੀ ਰੇਹ ਸਪਰੇਅ ਦੀ ਵਰਤੋਂ ਨਹੀਂ ਕਰਨੀ। ਤੁਸੀਂ ਸਿਰਫ ਇੱਕ ਜਿਹੜੀ ਰੂੜੀ ਦੀ ਖਾਦ ਦੀ ਵਰਤੋਂ ਕਰਨੀ ਹੈ, ਜਾਂ ਤੁਸੀਂ ਜਿਹੜੀਆਂ ਜ਼ਿਆਦਾ ਇਹਦੀਆਂ ਲੋੜ ਅਨੁਸਾਰ ਜਿਹੜੀਆਂ ਗੋਡੀਆਂ ਕਰਨੀਆਂ ਨੇ ਜੇਕਰ ਇਹਦੇ ਵਿੱਚ ਜਿਹੜੇ ਨਦੀਨ ਹੁੰਦੇ ਆ ਜਦੋਂ। ਸੋ ਜੇਕਰ ਤੁਸੀਂ ਵੀ ਇਹਦੇ ਵਿੱਚ ਜਿਹੜੀ ਜਾਂ ਕੋਈ ਕੈਮੀਕਲ ਵਾਲੀ ਦਵਾਈ ਜਾਂ ਯੂਰੀਆ ਵਗੈਰਾ ਦੀ ਵਰਤੋਂ ਕਰੋਗੇ ਤਾਂ ਇਸ ਤੋਂ ਬਾਅਦ ਤਾਂ ਫਿਰ ਤੁਸੀਂ ਪਿਆਜ਼ ਆ ਜਿਹੜਾ ਮਾਰਕੀਟ ਦੇ ਵਿੱਚੋਂ ਵੀ ਲੈ ਸਕਦੇ ਹੋ। ਇਸ ਤਰ੍ਹਾਂ ਦਾ ਪਿਆਜ਼ ਤਾਂ ਤੁਹਾਨੂੰ ਉੱਥੋਂ ਵੀ ਜਿਹੜਾ ਮਿਲ ਜਾਣਾ। ਸੋ ਆਪਣੇ ਘਰ ਦੇ ਲਈ ਹੋ ਸਕੇ ਤਾਂ ਤੁਸੀਂ ਔਰਗੈਨਿਕ ਜਿਹੜੀ ਆ ਸਬਜ਼ੀ ਕੋਈ ਵੀ ਤਿਆਰ ਕਰੋ। ਸੋ ਇਹ ਸੀ ਇੱਕ ਨਿੱਕੀ ਜਿਹੀ ਜਾਣਕਾਰੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।